ਤੁਸੀਂ ਇੱਕ ਦਿਨ ਮੋਰਚੇ ਦੇ ਵਿੱਚ ਆਏ ਸੀ, ਮੋਰਚਾ ਜੇ ਮੱਧ ਵਿੱਚ ਸੀ, ਬੇੜੀ ਮੱਝਧਾਰ ਦੇ ਵਿੱਚ ਸੀ, ਅੱਜ ਜਿੱਤੋਗੇ, ਸ਼ੁਕਰਾਨਾ ਕਰ ਰਹੇ ਆ।
ਆ ਸ਼ੁਕਰਾਨਾ ਕਰਨ ਆਏ ਪੁੱਤ, ਬੜਾ ਮਨ ਖੁਸ਼ ਹੋਇਆ ਇੱਥੇ ਆਣ ਕੇ ਜੀ।
ਉੱਪਰ ਹੋ ਆਏ ਤੁਸੀਂ
ਹਾਂ, ਉਹ ਆਏ, ਉਹ ਅੱਗੇ ਉਹ ਆਏ ਜਿੱਦਣ ਅੱਗੇ
ਤਾਂ ਜਵਾਨ ਬੰਦੇ ਨੂੰ ਚੜ੍ਹਦੇ ਨੂੰ ਸਾਹ ਚੜ੍ਹ ਜਾਂਦਾ, ਤੁਸੀਂ ਕਿੱਦਾਂ ਜਾਏ?
ਚੜ ਗਏ, ਅਸੀਂ ਚੜ ਗਏ ਪੁੱਤ, ਚੜ ਗਏ, ਗੁਰੂ ਨੇ ਚੜਾਇਆ ਸਾਨੂੰ। ਇਹ ਅਕਾਲੀ ਪਾਰਟੀ ਗੁਰੂ ਸ੍ਰੀ ਅਕਾਲ ਤਖਤ ਤੋਂ ਤੇ ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ ਅਕਾਲੀ ਪਾਰਟੀ ਸਾਡੀ ਹੋਂਦ ਵਿੱਚ ਆਈ ਸੀ। ਸਮਾਂ ਇਹੋ ਜਿਹਾ ਆਇਆ, ਸਾਡੇ ਅਕਾਲੀ ਲੀਡਰ ਜਿਹੜੇ ਬਾਅਦ ਚ ਸਰਕਾਰਾਂ ਬਣੀਆਂ, ਉਹਨਾਂ ਨੇ ਉਸ ਚੀਜ਼ ਨੂੰ ਵਿਸਾਰ ਦਿੱਤਾ। ਗੁਰੂ ਜੀ ਦਾ ਇੱਕ ਹੁਕਮ ਹੈ, ਅੰਧਾ ਆਗੂ ਜੇਸੀਏ ਕਿਉ ਪਾਧਰ ਜਾਣੇ, ਆਪ ਮੁੱਸੇ ਮਤ ਹੋਛੀਏ ਕਿਉ ਰਾਹ ਪਛਾਣੇ, ਕਿਉ ਰਾਹੇ ਜਾਵੇ ਮਹਿਲ ਪਾਵੇ, ਅੰਧ ਕੀ ਮਤ ਅੰਧਲੀ, ਬਿਨ ਨਾਮ ਹਰ ਕੇ ਕਛ ਨਾ ਸੂਝੇ, ਅੰਧ ਬੂਢੇ ਧੰਦਲੀ, ਦਿਨ ਰਾਤ ਚਾਨਣ ਚਾਉ ਉਪਜੇ, ਸ਼ਬਦ ਗੁਰ ਕਾ ਮਨ ਵਸੇ, ਕਰ ਜੋੜ ਗੁਰ ਪੇ ਕਰ ਬੇਨਤੀ, ਰਾਹ ਪਾਧਰ ਗੁਰ ਦਿਸੇ। ਉਹ ਤਾਂ ਗੁਰੂ ਵਾਲੇ ਉਹਨਾਂ ਪਿੱਛਾ ਕਰ ਲਿਆ ਤੇ ਗੁਰੂ ਨੇ ਹੁਣ ਉਹਨਾਂ ਵਾਲੇ ਕਰ ਲਿਆ। ਅਸੀਂ ਜਿਨ੍ਹਾਂ ਦੇ ਵਾਰਸ ਕਰੀਏ ਕੀ, ਸਾਡੇ ਗੁਰੂ ਦਾ ਹੁਕਮ ਹੀ ਇਹ ਆ ਤੇ ਸੱਚ ਤੇ ਸਿੱਖ ਨੇ ਕੁਰਬਾਨ ਹੋਣਾ ਯਾਰ।
ਲੋਕੀ ਕਹਿੰਦੇ ਵੀ ਟੀਕੇ ਨੇ ਤਾਂ ਖਤਮ ਕਰਤਾ ਪੰਜਾਬ, ਨਸ਼ਿਆਂ 'ਚ ਫਸ ਗਏ ਨੌਜਵਾਨ, ਵੀ ਹੁਣ ਬਾਬੇ ਹੀ ਰਹਿ ਗਏ, ਨੌਜਵਾਨ ਨਹੀਂ ਖੜਦੇ ਇਹਨਾਂ ਸਮਾਗਮਾਂ 'ਚ।
ਕੋਈ ਗੱਲ ਨਹੀਂ, ਜਿਹਨੇ ਤਲਵਾਰ ਚੋਂ ਸਾਨੂੰ ਖੰਡੇ ਚੋਂ ਪੈਦਾ ਕੀਤਾ, ਮਰਨ ਨਹੀਂ ਦਿੰਦਾ, ਭਰੋਸੇ ਦੀ ਲੋੜ ਪੁੱਤ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਦੋਵੇਂ ਸੀ ਨਾ, ਤੇ ਆ ਗਿਆ ਨਾ ਰਾਜ, ਆਊਗਾ। ਸਾਡੀ ਤਾਂ ਗੱਲ ਹੀ ਨਿਰਭਉ ਤੋਂ ਸ਼ੁਰੂ ਹੁੰਦੀ ਆ, ਹੁੰਦੀ ਆ ਨਾ ਪੁੱਤ। ਤੇ ਅਫਸੋਸ ਆ ਵੀ ਜਿਹੜੇ ਤੁਹਾਨੂੰ ਨਿਰਭਉ ਦੀਆਂ ਕਥਾ ਸੁਣਾਉਂਦੇ, ਉਹ ਆਪ ਡਰਦੇ ਆ। ਤੁਹਾਡਾ ਜਹੇਦਾਰ ਉੱਥੇ ਝੂਠ ਬੋਲੀ ਜਾਂਦਾ ਗੁਰੂ ਦੀ ਗੋਦੀ 'ਚ ਬਹਿ ਕੇ। ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ ਤੇ ਸਿੱਖ ਹੋਰ ਸਮਝੇ। ਸਾਨੂੰ ਗੁਰੂ ਨੇ ਪੁੱਤ ਦਾ ਦਰਜਾ ਦਿੱਤਾ ਯਾਰ, ਇਹੋ ਜਿਹਾ ਹੈਗਾ ਕਿਤੇ? ਹੈ ਹੀ ਨਹੀਂ ਪੁੱਤ।
ਸਤਿ ਸ਼੍ਰੀ ਅਕਾਲ, ਤੁਸੀਂ punjabi lok channel ਦੇਖ ਰਹੇ ਹੋ, ਮੈਂ ਸਤਨਾਮ ਸਿੰਘ ਹਾਂ। ਇਸ ਸਮੇਂ ਉਸ ਮੋਰਚੇ ਦੀ ਜਿੱਤ ਦੇ ਸ਼ੁਕਰਾਨਾ ਸਮਾਗਮ ਦੇ ਵਿੱਚ ਖੜੇ ਹਾਂ, ਜਿੱਥੇ ਕਿ maharaja ranjit singh ਦੇ ਰਾਜ ਦੀ ਹੱਦ ਸ਼ੁਰੂ ਹੁੰਦੀ ਸੀ ਤੇ ਜਿੱਥੇ ਮੋਰਚਾ ਲੱਗਿਆ ਹੋਇਆ ਸੀ, ਤਾਂ ਕੁਝ ਬਜ਼ੁਰਗ ਮੋਰਚੇ ਦੀ ਹਮਾਇਤ ਦੇ ਵਿੱਚ ਵੀ ਆਏ ਸੀ ਤੇ ਅੱਜ ਸ਼ੁਕਰਾਨਾ ਸਮਾਗਮ ਦੇ ਵਿੱਚ ਵੀ ਪਹੁੰਚੇ ਆ। ਗੱਲਬਾਤ ਕਰਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ।
ਆ ਵਾਹਿਗੁਰੂ ਜੀ ਕੀ ਫਤਿਹ ਪੁੱਤ।
ਕਿਵੇਂ ਦੇਖਦੇ ਹੋ ਜੀ, ਤੁਸੀਂ ਇੱਕ ਦਿਨ ਮੋਰਚੇ ਦੇ ਵਿੱਚ ਆਏ ਸੀ, ਮੋਰਚਾ ਜੇ ਮੱਧ ਵਿੱਚ ਸੀ, ਬੇੜੀ ਮੱਝਧਾਰ ਦੇ ਵਿੱਚ ਸੀ, ਅੱਜ ਜਿੱਤੋਗੇ, ਸ਼ੁਕਰਾਨਾ ਕਰ ਰਹੇ ਆ।
ਆ ਸ਼ੁਕਰਾਨਾ ਕਰਨ ਆਏ ਪੁੱਤ, ਬੜਾ ਮਨ ਖੁਸ਼ ਹੋਇਆ ਇੱਥੇ ਆਣ ਕੇ। ਤੇ ਕਿਉਂਕਿ ਪੁੱਤ ਸਮਾਂ ਇਹੋ ਜਿਹਾ ਆਇਆ ਵੀ ਜਿਨ੍ਹਾਂ ਲੋਕਾਂ ਨੂੰ ਅਸੀਂ ਆਪਣੀ ਕੌਮ ਦੀ ਵਾਗਡੋਰ ਸੰਭਾਲੀ ਸੀ ਨਾ, ਇਹ ਅਕਾਲੀ ਪਾਰਟੀ ਗੁਰੂ ਸ੍ਰੀ ਅਕਾਲ ਤਖਤ ਤੋਂ ਤੇ ਗੁਰੂ ਗ੍ਰੰਥ ਸਾਹਿਬ ਦੀ ਓਟ ਲੈ ਕੇ ਅਕਾਲੀ ਪਾਰਟੀ ਸਾਡੀ ਹੋਂਦ ਵਿੱਚ ਆਈ ਸੀ। ਸਮਾਂ ਇਹੋ ਜਿਹਾ ਆਇਆ, ਸਾਡੇ ਅਕਾਲੀ ਲੀਡਰ ਜਿਹੜੇ ਬਾਅਦ ਚ ਸਰਕਾਰਾਂ ਬਣੀਆਂ, ਉਹਨਾਂ ਨੇ ਉਸ ਚੀਜ਼ ਨੂੰ ਵਿਸਾਰ ਦਿੱਤਾ। ਤੇ ਜਦੋਂ ਉਹਨਾਂ ਵਿਸਾਰ ਦਿੱਤਾ ਪੁੱਤ, ਗੁਰੂ ਜੀ ਦਾ ਇੱਕ ਹੁਕਮ ਹੈ, ਅੰਧਾ ਆਗੂ ਜੇਸੀਏ ਕਿਉ ਪਾਧਰ ਜਾਣੇ, ਆਪ ਮੁੱਸੇ ਮਤ ਹੋਛੀਏ ਕਿਉ ਰਾਹ ਪਛਾਣੇ, ਕਿਉ ਰਾਹੇ ਜਾਵੇ ਮਹਿਲ ਪਾਵੇ, ਅੰਧ ਕੀ ਮਤ ਅੰਧਲੀ, ਬਿਨ ਨਾਮ ਹਰ ਕੇ ਕਛ ਨਾ ਸੂਝੇ, ਅੰਧ ਬੂਢੇ ਧੰਦਲੀ, ਦਿਨ ਰਾਤ ਚਾਨਣ ਚਾਉ ਉਪਜੇ, ਸ਼ਬਦ ਗੁਰ ਕਾ ਮਨ ਵਸੇ, ਕਰ ਜੋੜ ਗੁਰ ਪੇ ਕਰ ਬੇਨਤੀ, ਰਾਹ ਪਾਧਰ ਗੁਰ ਦਿਸੇ। ਉਹ ਤਾਂ ਗੁਰੂ ਵਾਲੇ ਉਹਨਾਂ ਪਿੱਛਾ ਕਰ ਲਿਆ ਤੇ ਗੁਰੂ ਨੇ ਹੁਣ ਉਹਨਾਂ ਵਾਲੇ ਕਰ ਲਿਆ। ਸਾਨੂੰ ਨੁਕਸਾਨ ਇਹ ਹੋਇਆ ਵੀ ਜਿਹੜੀਆਂ ਸਾਡੀਆਂ ਵਿਰਾਸਤਾਂ ਸੀ, ਸਾਡੇ ਰਾਜ ਦੀਆਂ ਨਿਸ਼ਾਨ, ਉਹ ਵੀ ਇਹਨਾਂ ਮਿੱਟੀ ਘੱਟੇ ਰੋਲਤੀਆਂ। ਬਸ ਸਾਨੂੰ ਇਹ ਦੁੱਖ ਆ ਬਾਦਲਾਂ ਤੇ। ਸਾਨੂੰ ਬੜੀ ਖੁਸ਼ੀ ਹੋਈ ਜਦੋਂ ਉਹ ਗੁਰੂ ਭਾਈ ਰਜਿੰਦਰਪਾਲ ਸਿੰਘ ਨੇ ਉਹ ਮੋਰਚਾ ਕੱਢਿਆ ਤੇ ਉਹਨਾਂ ਉਹ ਟੀਵੀ 'ਚ ਆਈ ਸੀ ਮਾੜੀ ਜੀ, ਸਾਨੂੰ ਉਹ ਤੇ ਅਸੀਂ ਵੇਖੀ ਤੇ ਮੇਰਾ ਉਹ ਅੱਜ ਨਹੀਂ ਆਏ, ਠੀਕ ਨਹੀਂ ਸੀ ਕੋਈ ਸਰਦਾਰ ਦਾ।
ਮੋਰਚਾ ਕੱਢਿਆ ਜੀ। ਬੈਠੇ ਆ ਜੀ, ਬੈਠੇ ਆ।
ਆਹੋ ਨਹੀਂ ਸਾ, ਮੇਰੇ ਨਾਲ ਦੇ ਇੱਕ ਸਿੰਘ ਹੈ ਨਹੀਂਗਾ।
ਅੱਛਾ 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 ਜੀ।
ਤੇ ਫਿਰ ਅਸੀਂ ਵਿਚਾਰ ਕੀਤੀ ਵੀ ਯਾਰ ਉਹ ਤੇ ਆਂਦੇ ਅਸੀਂ ਅਰਦਾਸ ਕਰਦੇ ਵੀ ਸਿੱਖ ਰਹਿ ਹੀ ਨਹੀਂ ਗਏ। ਫਿਰ ਮਨ ਚ ਆ, ਨਹੀਂ ਯਾਰ ਹੁਣ ਜੋ ਮਰਜ਼ੀ ਹੋਵੇ ਅਸੀਂ ਚੱਲਾਂਗੇ।
ਤੁਸੀਂ ਇਹ ਨਹੀਂ ਦੇਖਿਆ ਵੀ ਯਾਰ ਠੰਡ ਦਾ ਟਾਈਮ ਆ, ਹੱਡ ਦੁਖਦੇ ਆ, ਕਿੱਥੇ ਰੋਪੜ ਜਾਵਾਂਗੇ ਇੰਨੀ ਦੂਰ, ਵੀ ਉਮਰ ਵਡੇਰੀ ਹੋ ਗਈ, ਹੁਣ ਨੌਜਵਾਨ ਸਾਂਭ ਲੈਣ ਜਾ ਕੇ ਮੋਰਚਾ।
ਉਹ ਜਿਹੜੇ ਫਤਿਹਗੜ੍ਹ ਜਿਨ੍ਹਾਂ ਸ਼ਹੀਦੀਆਂ ਦਿੱਤੀਆਂ ਸੀ ਉਹਨਾਂ ਦੀ, ਅਸੀਂ ਉਹਨਾਂ ਦੇ ਵਾਰਸ ਹਾਂ ਪੁੱਤ। ਇਹ ਗੱਲ ਦਿਮਾਗ 'ਚ ਰੱਖੋ, ਤੁਸੀਂ ਦਸਵੇਂ ਪਾਤਸ਼ਾਹ ਦੇ ਪੁੱਤ ਜੇ। ਤੇ ਉਹ ਨਿੱਕਿਆਂ ਨਿੱਕੇ ਉਹ ਤਾਂ ਭੁੱਖੇ ਤੇ ਆਏ ਸੀ ਤੇ ਸਾਨੂੰ ਤਾਂ ਕੋਈ ਮਿਲਦਾ ਖਾਣ ਨੂੰ, ਹੈਨਾ। ਅਸੀਂ ਜਿਨ੍ਹਾਂ ਦੇ ਵਾਰਸ ਕਰੀਏ ਕੀ, ਸਾਡੇ ਗੁਰੂ ਦਾ ਹੁਕਮ ਹੀ ਇਹ ਆ ਤੇ ਸੱਚ ਤੇ ਸਿੱਖ ਨੇ ਕੁਰਬਾਨ ਹੋਣਾ ਯਾਰ। ਤੇ ਸਿਰਫ ਸਾਡੇ ਰਾਈਟ ਨੇ, ਜਿਹੜੇ ਸਾਡੇ ਰਾਈਟ ਨੇ, ਅਸੀਂ ਆਪਣੀ ਆਉਣ ਵਾਲੀ ਨਸਲ ਨਹੀਂ, ਅਸੀਂ ਨਹੀਂ ਦੁੱਖ ਝੱਲਾਂਗੇ ਜਾਂ ਵੇਖਾਂਗੇ ਤੇ ਕੌਣ ਵੇਖੂ ਸਾਡੀ ਆਉਣ।
ਲੋਕ ਕਹਿੰਦੇ ਇਹਨਾਂ ਦੀ ਆਉਣ ਵਾਲੀ ਨਸਲ ਤਾਂ ਇੱਕ ਟੀਕੇ ਨੇ ਖਤਮ ਕਰਤੀ ਜੀ। ਹੁਣ ਲੋਕੀ ਕਹਿੰਦੇ ਵੀ ਟੀਕੇ ਨੇ ਤਾਂ ਖਤਮ ਕਰਤਾ ਪੰਜਾਬ, ਨਸ਼ਿਆਂ 'ਚ ਫਸ ਗਏ ਨੌਜਵਾਨ, ਵੀ ਹੁਣ ਬਾਬੇ ਹੀ ਰਹਿ ਗਏ, ਨੌਜਵਾਨ ਨਹੀਂ ਖੜਦੇ ਇਹਨਾਂ ਸਮਾਗਮਾਂ 'ਚ।
ਹਾਂਜੀ, ਕੋਈ ਗੱਲ ਨਹੀਂ, ਜਿਹਨੇ ਤਲਵਾਰ ਚੋਂ ਸਾਨੂੰ ਖੰਡੇ ਚੋਂ ਪੈਦਾ ਕੀਤਾ, ਮਰਨ ਨਹੀਂ ਦਿੰਦਾ। ਭਰੋਸੇ ਦੀ ਲੋੜ ਪੁੱਤ। ਬਾਬਾ ਗਰਜਾ ਸਿੰਘ ਤੇ ਬਾਬਾ ਬੋਤਾ ਸਿੰਘ ਦੋਵੇਂ ਸੀ ਨਾ, ਤੇ ਆ ਗਿਆ ਨਾ ਰਾਜ, ਆਊਗਾ। ਗੁਰੂ ਦੇ ਭਰੋਸੇ ਦੀ ਲੋੜ ਆ। ਭਰੋਸਾ ਸਿੱਖ ਛੱਡਦੇ ਆ, ਭਰੋਸਾ ਨਾ ਛੱਡੋਗੇ ਨਾ, ਗੁਰੂ ਕਦੇ ਪਾਸੇ ਨਹੀਂ ਸਾਡੇ ਤੋਂ ਗਿਆ। ਜਦੋਂ ਭਰੋਸਾ ਰੱਖਾਂਗੇ ਤੇ ਗੁਰੂ ਹਰ ਥਾਂ ਸਾਡੀ ਬਾਂਹ ਫੜੂਗਾ ਬਸ।
ਜਿਹੜਾ ਹੁਣ ਇਹ ਕਦਮ ਚੁੱਕਿਆ ਗਿਆ ਤੇ ਜਿੱਤ ਝੋਲੀ ਪਈ, ਇਹਨੂੰ ਕਿੱਦਾਂ ਦੇਖਦੇ ਹੋ ਵੀ?
ਇਹ ਵੀ ਗੁਰੂ ਦੀ ਕਿਰਪਾ ਨਾਲ ਹੋਈ ਪੁੱਤ। ਪਹਿਲਾਂ ਤੋਂ ਕੱਲਾ ਹੀ ਸਿੰਘ ਸੀ ਨਾ, 3-4 ਦਿਨ ਸਾਨੂੰ ਲੱਗ ਗਏ ਤਿਆਰੀ ਕਰਦਿਆਂ ਕਰਦਿਆਂ, ਤੇ ਚਲੋ ਫੇਰ ਆਏ ਤੇ ਮਹਾਰਾਜ ਨੇ ਆਪੇ ਕਿਰਪਾ ਕੀਤੀ, ਸਭ ਕੁਝ ਹੋ ਗਿਆ। ਹੁਣ ਇੱਥੇ ਸਾਡੀ ਉਮੀਦ ਇਹ ਆ ਵੀ ਇੱਥੇ ਕੋਈ ਇਹੋ ਜਿਹੀ ਜਗ੍ਹਾ ਬਣੀ ਜੇ ਜਿਹੜੀ ਸਾਡੀ ਆਉਣ ਵਾਲੀ ਨਸਲ ਨੂੰ ਉਤਸ਼ਾਹ ਦੇਵੇ।
ਸਾਡੀ ਆਉਣ ਵਾਲੀ ਨਸਲ ਨੂੰ ਇਹਨੂੰ ਵੇਖ ਕੇ ਉਤਸ਼ਾਹ ਆਵੇ।
ਬਾਪੂ ਜੀ ਦੇਖੋ, ਇਹ ਸਥਾਨ ਉਹ ਸਥਾਨ ਹੈ ਜਿੱਥੇ ਝੰਡਾ ਗੱਡਿਆ, ਜਿੱਥੇ ਸੰਧੀ ਹੋਈ, ਉੱਥੇ ਤਾਂ ਜਾਣ ਨੂੰ ਵੀ ਥਾਂ ਬਣੀ ਹੋਈ, ਅੱਜ ਪੱਥਰ ਵੀ ਲੱਗਿਆ ਹੋਇਆ ਸਾਰਾ ਕੁਝ। ਉੱਥੇ ਨਹੀਂ ਜਾਂਦੇ ਜੀ ਲੋਕ, ਇੱਥੇ ਆ ਜਾਣਗੇ ਤੁਹਾਨੂੰ ਲੱਗਦਾ ਅੱਗੇ ਆਉਣ ਵਾਲੇ ਟਾਈਮ 'ਚ?
ਆਉਣ ਸਭ ਕੁਝ ਹੋਊਗਾ ਪੁੱਤ, ਸਭ ਕੁਝ ਹੋਊਗਾ। ਥੋੜਾ ਜਿਹਾ ਨਾ ਮਾਹੌਲ ਇਹੋ ਜਿਹਾ ਬਣਿਆ ਵੀ ਸਿੱਖਾਂ ਦੇ ਮਨ 'ਚ ਡਰ ਇੱਕ ਕਿਸਮ ਦਾ ਬਹਿ ਗਿਆ ਏ, ਸੈਂਟਰ ਨੇ ਡਰ ਬਹਾ ਦਿੱਤਾ ਏ, ਹੈਨਾ। ਸਿੱਖ ਗੁਰਦੁਆਰੇ ਵੀ ਜਾਂਦੇ ਨੇ, ਸਿੱਖ ਕੀ ਤੇ ਡਰ ਕੀ ਪੁੱਤ, ਸਿੱਖ ਦੀ ਡਰ ਤਾਂ ਨਹੀਂ ਹੋਣਾ ਚਾਹੀਦਾ ਨਾ। ਸਾਡੀ ਤਾਂ ਗੱਲ ਹੀ ਨਿਰਭਉ ਤੋਂ ਸ਼ੁਰੂ ਹੁੰਦੀ ਆ, ਹੁੰਦੀ ਆ ਨਾ ਪੁੱਤ। ਤੇ ਅਫਸੋਸ ਆ ਵੀ ਜਿਹੜੇ ਤੁਹਾਨੂੰ ਨਿਰਭਉ ਦੀਆਂ ਕਥਾ ਸੁਣਾਉਂਦੇ ਉਹ ਆਪ ਡਰਦੇ ਆ। ਤੁਹਾਡਾ ਜਹੇਦਾਰ ਉੱਥੇ ਝੂਠ ਬੋਲੀ ਜਾਂਦਾ ਗੁਰੂ ਦੀ ਗੋਦੀ 'ਚ ਬਹਿ ਕੇ। ਉਹ ਚੀਜ਼ਾਂ ਸਾਡੇ ਤੇ ਇਫੈਕਟ ਪਾਉਂਦੀਆਂ, ਸਾਡੇ ਬੱਚਿਆਂ ਤੇ ਵੀ ਪਾਉਂਦੀਆਂ, ਹੈਨਾ। ਬਾਕੀ ਪੁੱਤ ਸਾਨੂੰ ਤਾਂ ਪਤਾ ਨਹੀਂਗਾ ਉਹ ਜਗ੍ਹਾ ਕਿੱਥੇ, ਅਸੀਂ ਤਾਂ ਉੱਥੇ ਵੀ ਜਾਵਾਂਗੇ।
ਜਗ੍ਹਾ ਬਣਿਆ ਨਹੀਂ ਹੈਗਾ ਅਜੇ, ਉਹਦਾ ਟਾਈਮ ਲੱਗਣਾ।
ਹਾਂ ਜਾਵਾਂਗੇ। ਹੁਣ ਗੁਰੂ ਕਰੂ ਇਹ ਬਣੀ ਬੜੀ ਸੋਹਣੀ ਬਣੇਗੀ ਚੀਜ਼।
ਪਰ ਹੋ ਆਏ ਤੁਸੀਂ?
ਹਾਂ ਉਹ ਆਏ ਅੱਗੇ, ਉਹ ਆਏ ਜਦੋਂ ਅੱਗੇ
ਤਾਂ ਜਵਾਨ ਬੰਦੇ ਨੂੰ ਚੜ੍ਹਦੇ ਨੂੰ ਸਾਹ ਚੜ੍ਹ ਜਾਂਦਾ, ਤੁਸੀਂ ਕਿੱਦਾਂ ਜਾਏ?
ਚੜ ਗਏ, ਅਸੀਂ ਚੜ ਗਏ ਪੁੱਤ, ਚੜ ਗਏ, ਗੁਰੂ ਨੇ ਚੜਾਇਆ ਸਾਨੂੰ। ਹਾਂ, ਗੁਰੂ ਨੇ ਚੜਾਇਆ।
ਤੁਸੀਂ ਹੁਣ ਇੱਥੇ ਖੜੇ ਜਲੇਬੀਆਂ ਖਾਂਦੇ ਸੀ, ਸਰੀਰ ਤੁਹਾਡਾ ਤੰਦਰੁਸਤ ਆ, ਸ਼ੂਗਰ ਸ਼ਾਗਰ ਤਾਂ ਨਹੀਂ ਤੁਹਾਨੂੰ?
ਉਹ ਨਹੀਂ, ਮਾੜੀ ਮੋਟੀ ਕੋਈ ਪਰਵਾਹ ਨਹੀਂ, ਜਦੋਂ ਆ ਵੇਖੀਦਾ ਉਤਸ਼ਾਹ ਵੇਖੀਦਾ ਸਭ ਉੱਡ ਜਾਂਦੀਆਂ ਸਭ ਚੀਜ਼ਾਂ।
ਖੁਸ਼ੀ ਚ ਖਾ ਲਈਆਂ ਜਲੇਬੀਆਂ।
ਆ ਕੋਈ ਪਰਵਾਹ ਨਹੀਂ, ਗੋਲੀ ਖਾ ਲਾਂਗੇ, ਕੋਈ ਗੱਲ ਨਹੀਂ। ਜਦ ਸਿੱਖੀ ਦੀ ਪੁੱਤ ਜਦੋਂ ਚੜ੍ਹਦੀ ਕਲਾ ਹੁੰਦੀ ਆ ਨਾ, ਜਦੋਂ ਉਹ ਝੰਡੇ ਨੂੰ ਨਿਗਾਹ ਜਾਂਦੀ ਨਾ ਉਹਦੇ ਵਿੱਚ, ਉਦੋਂ ਦੱਸਿਆ ਨਹੀਂ ਜਾ ਸਕਦਾ ਸਾਡੇ ਅੰਦਰ ਕੀ ਖੁਸ਼ੀ ਆਉਂਦੀ ਜਦੋਂ ਉਹਨੂੰ ਵੇਹਨੇ ਆ।
ਤੁਸੀਂ ਉਹ ਗੋਲੀ ਖਾਣ ਨੂੰ ਵੀ ਅੱਗੇ ਹੀ ਰਹਿੰਦੇ ਵੀ ਉਧਰ ਬੰਦੂਕ ਦੀ ਗੋਲੀ ਵੱਜੇ ਉਹ ਵੀ ਖਾ ਲਾਂਗੇ, ਆ ਸ਼ੂਗਰ ਵਾਲੀ ਵੀ ਖਾ ਲਾਂਗੇ।
ਆਪਦੇ ਬੱਚਿਆਂ ਪਿੱਛੇ ਨਹੀਂ ਖਾਵਾਂਗੇ ਤੇ ਕੌਣ ਖਾਊ ਪੁੱਤ? ਅਸੀਂ ਨਹੀਂ ਖਾਵਾਂਗੇ ਤੇ ਕੌਣ ਖਾਊ? ਅਸੀਂ ਸਭ 84 ਚਰੂਸੀ ਬੁੱਧ ਪਿੰਡੇ ਤੇ ਢਾਈਆਂ ਨੇ, ਅਸੀਂ ਸਭ ਨੇ। ਹਾਂ,
ਠੀਕ ਹੈ। ਤੇ ਹੁਣ ਸੰਦੇਸ਼ ਕੀ ਆ ਨੌਜਵਾਨਾਂ ਨੂੰ, ਆਪਣੇ ਬੱਚਿਆਂ ਨੂੰ ਸੰਦੇਸ਼?
ਗੁਰੂ ਨਾਲ ਜੁੜੋ, ਗੁਰੂ ਨਾਲ ਜੁੜੋ। ਸਿੱਖੀ ਨੂੰ ਇਦੋਂ ਵਧੀਆ ਸਿਧਾਂਤ ਕੋਈ ਦੁਨੀਆ ਦਾ ਰਹਿਬਰ ਦੇ ਹੀ ਨਹੀਂ ਸਕਿਆ ਜਿਹੜਾ ਪੁੱਤ ਸਾਡੇ ਗੁਰੂ ਨੇ ਸਾਨੂੰ ਦਿੱਤਾ। ਤੁਸੀਂ ਰੋਜ਼ ਪੜ੍ਹਦੇ ਜੇ ਨਾ, ਜਦੋਂ ਸਾਹਿਬਜ਼ਾਦਾ ਅਜੀਤ ਸਿੰਘ ਲੜਾਈ ਨੂੰ ਜਾਣ ਲੱਗੇ, ਭਾਈ ਦਇਆ ਸਿੰਘ ਕਹਿੰਦੇ ਵੀ ਅਸੀਂ ਜਾਂਦੇ ਆ, ਇਹਨਾਂ ਨੂੰ ਪਿੱਛੇ ਰੱਖੋ। ਤੇ ਗੁਰੂ ਪਾਤਸ਼ਾਹ ਨੇ ਕੀ ਕਿਹਾ? ਉਹਨਾਂ ਕਿਹਾ, ਦਇਆ ਸਿਆਂ ਮੈਨੂੰ ਕੋਈ ਪਰਵਾਹ ਨਹੀਂ, ਜੱਗ ਸਾਰਾ ਲੱਖ ਵਾਰ ਭਾਵੇਂ ਰਣ ਦਾ ਚੋਰ ਸਮਝੇ, ਪਰ ਮੈਂ ਇਹ ਨਾ ਸੁਣਾ ਗੋਬਿੰਦ ਸਿੰਘ ਨੇ ਪੁੱਤ ਹੋਰ ਸਮਝੇ ਤੇ ਸਿੱਖ ਹੋਰ ਸਮਝੇ। ਸਾਨੂੰ ਗੁਰੂ ਨੇ ਪੁੱਤ ਦਾ ਦਰਜਾ ਦਿੱਤਾ ਯਾਰ, ਇਹੋ ਜਿਹਾ ਹੈਗਾ ਕਿਤੇ? ਹੈ ਹੀ ਨਹੀਂ ਪੁੱਤ।
ਲੋਕਾਂ ਨੇ ਕਹਿਣਾ ਬਾਪੂ ਗੱਲਾਂ ਬਹੁਤ ਸੋਹਣੀਆਂ ਕਰਦਾ, ਪ੍ਰਚਾਰਕ ਰਿਹਾ ਹੋਊਗਾ। ਤੁਸੀਂ ਪ੍ਰਚਾਰਕ ਰਹੇ ਕਿ ਇੱਕ ਆਮ ਸਿੱਖ ਬੋਲ ਰਿਹਾ?
ਨਹੀਂ ਪੁੱਤ, ਮੈਂ ਆਪਦੇ ਗੁਰੂ ਦੇ ਦੱਸੇ ਰਸਤੇ ਤੇ ਚੱਲਦਾ, ਮੇਰਾ ਸਹਿਜ ਪਾਠ ਚੱਲਦਾ ਹੀ ਰਹਿੰਦਾ। ਮੈਂ ਸਾਲ ਦੇ ਵਿੱਚ 3-4 ਵਾਰਾਂ ਪਾਠ ਕਰ ਲੈਣਾ। ਮੈਂ ਗੁਰੂ ਨੇ ਬਾਣੀ ਨਾਲ ਜੋੜਿਆ ਏ ਤੇ ਉਸ ਤਰ੍ਹਾਂ ਗੁਰੂ ਦੀ ਬੜੀ ਕਿਰਪਾ ਹੈ ਪੁੱਤ, ਸਾਰਿਆਂ ਕੰਮਾਂ 'ਚ ਬਹੁਤ ਮਹਾਰਾਜ ਦੀ ਕਿਰਪਾ ਹੈ, ਦੱਸੀ ਨਹੀਂ ਜਾ ਸਕਦੀ। ਤੇ ਫਿਰ ਗੁਰੂ ਨੇ ਬਾਣੀ ਨਾਲ ਵੀ ਜੋੜ ਕੇ ਰੱਖਿਆ ਹੈ।
ਹੁਣ ਗੇੜਾ ਰੱਖੋਗੇ ਤੁਸੀਂ ਇੱਥੇ?
ਬਿਲਕੁਲ ਬਿਲਕੁਲ, ਸਾਡਾ ਉਹਨਾਂ ਨਾਲ ਸੰਬੰਧ ਆ, ਹੁਣ ਤਾਂ ਰੱਖਾਂਗੇ ਪੁੱਤ।
ਸਰਸਾ ਗੇੜੇ ਮਾਰਦੇ ਹੀ ਆ।
ਹਾਂ,
ਬਹੁਤ ਸ਼ੁਕਰੀਆ ਜੀ ਗੱਲਬਾਤ ਕਰਨ ਲਈ, ਵਾਹਿਗੁਰੂ ਜੀ ਕਾ ਖਾਲਸਾ।
ਅੱਛਾ, ਵਾਹਿਗੁਰੂ ਖਾਲਸਾ ਵਾਹਿਗੁਰੂ ਫਤਿਹ।
ਸੋ ਬਿਲਕੁਲ ਜਿੱਥੇ ਨੌਜਵਾਨ ਪਹੁੰਚੇ ਆ, ਸੰਗਤ ਜੋਸ਼ ਦੇ ਨਾਲ ਦੂਰ ਦਰਾਡੇ ਤੋਂ ਪਹੁੰਚੀ, ਉੱਥੇ ਬਜ਼ੁਰਗ ਵੀ ਪਹੁੰਚੇ ਆ। ਸੋ ਤੁਸੀਂ ਦੇਖ ਰਹੇ ਹੋ ਕਿ ਕਿਸ ਤਰ੍ਹਾਂ ਬਜ਼ੁਰਗ ਇਸ ਥਾਂ ਦੇ ਉੱਤੇ ਪਹੁੰਚੇ ਆ, ਪਰ ਗੱਲਾਂ ਇੰਨੀਆਂ ਜ਼ਿਆਦਾ ਚੜ੍ਹਦੀ ਕਲਾ ਵਾਲੀਆਂ ਕਿ ਸ਼ਾਇਦ ਅੱਜ ਸਮੇਂ ਦੇ ਵਿੱਚ ਇੱਕ ਨੌਜਵਾਨ ਜਿਹਦਾ ਖੂਨ ਗਰਮ ਹੈ, ਉਹ ਵੀ ਨਹੀਂ ਕਰ ਸਕਦਾ। ਤੁਹਾਨੂੰ ਬਾਪੂ ਜੀ ਦੀਆਂ ਗੱਲਾਂ ਕਿਸ ਤਰ੍ਹਾਂ ਦੀਆਂ ਲੱਗੀਆਂ, ਆਪਣੀਆਂ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ। ਗੁਰਪ੍ਰੀਤ ਸਿੰਘ ਦੇ ਨਾਲ ਸਤਨਾਮ ਸਿੰਘ, punjabi lok channel.